ਸੋਸ਼ਲ ਮੀਡੀਆ ਤੇ ਪਾਈ ਵੀਡੀਓ ਤੇ ਪੈ ਗਿਆ ਪੰਗਾ, ਛੇ ਦੀਆਂ ਛੇ ਨਰਸਾਂ ਹੋ ਗਈਆਂ ਸਸਪੈਂਡ। ਕਹਿੰਦੇ ਵੀ ਬਾਂਦਰ ਦੇ ਨਾਲ ਬਣਾਤੀ ਰੀਲ ਤੇ ਸੋਸ਼ਲ ਮੀਡੀਆ ਤੇ ਪਾਈ, ਫੇਰ ਕੀ ਸੀ, ਹੋ ਗਿਆ ਐਕਸ਼ਨ ਤੇ ਛੇ ਦੀਆਂ ਛੇ ਨਰਸਾਂ ਕਰਤੀਆਂ ਕਾਲਜ ਦੇ ਵਿੱਚੋਂ ਸਸਪੈਂਡ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਦੋਸਤੋ, ਲਗਾਤਾਰ ਸੋਸ਼ਲ ਮੀਡੀਆ ਤੇ ਕੁਝ ਇਹੋ ਜਿਹਾ ਵਿਵਾਦ ਛਿੜ ਜਾਂਦਾ ਹੁੰਦਾ ਹੈ ਜਿਹੜਾ ਕਿਸੇ ਨਾ ਕਿਸੇ ਦੀ ਪੰਗਾ ਛੇੜ ਦਿੰਦਾ ਕਿਸੇ ਨਾ ਕਿਸੇ ਨੂੰ। ਤਾਂ ਇਸੇ ਤਰ੍ਹਾਂ ਹੁਣ ਨਰਸਾਂ ਨੇ ਵੀ ਵੀਡੀਓ ਚੌੜ 'ਚ ਬਣਾਈ ਸੀ, ਹਾਸੀਆਂ ਖੇਡੀਆਂ ਉਸ ਬਾਂਦਰ ਦੇ ਬੱਚੇ ਦੇ ਨਾਲ ਕਰ ਰਹੀਆਂ ਸੀ, ਪਰ ਪਤਾ ਨਹੀਂ ਸੀ ਵੀ ਇਹ ਵੀਡੀਓ ਉਹਨਾਂ ਦੀ ਨੌਕਰੀ ਹੱਥਾਂ ਤੋਂ ਖੋਹਣੀ ਪੈ ਜੇਗੀ ਇਸ ਵੀਡੀਓ ਦੇ ਕਰਕੇ। ਤਾਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤੇ ਫੇਰ ਕੀ ਸੀ ਵੀ ਕਾਲਜ ਨੇ ਐਕਸ਼ਨ ਲੈ ਲਿਆ ਤੇ ਫਿਰ ਛੇ ਦੀਆਂ ਛੇ ਨਰਸਾਂ ਜਿਹੜੀਆਂ ਸੀ ਉਹ ਸਸਪੈਂਡ ਹੋ ਗਈਆਂ ਕਾਲਜ ਦੇ ਵਿੱਚੋਂ। ਤਾਂ ਦੋਸਤੋ, ਮਜ਼ਾਕ ਮਜ਼ਾਕ 'ਚ ਕਦੇ ਇਹੋ ਜਿਹੀ ਰੀਲ ਨਾ ਬਣਾਇਆ ਕਰੋ ਜਿਹੜੀ ਮਹਿੰਗੀ ਪੈ ਜਾਂਦੀ ਹੈ। ਤਾਂ ਹੁਣ ਇਹਨਾਂ ਨਰਸਾਂ ਨੂੰ ਮਹਿੰਗੀ ਪੈ ਗਈ। ਯੂਪੀ ਦੇ ਬਹਿਰਾਇਚ ਦਾ ਇਹ ਮਾਮਲਾ ਗਾ। ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਆ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਤੇ ਫਿਰ ਅਗਲੇ ਦਿਨ ਹੀ ਐਕਸ਼ਨ ਹੋ ਗਿਆ ਤੇ ਹੁਣ ਇਹਨਾਂ ਨੂੰ ਅਹਿਸਾਸ ਹੋਇਆ ਕਿ ਉਸ ਬਾਂਦਰ ਦੇ ਨਾਲ ਵੀਡੀਓ ਬਣਾਉਣੀ ਸਾਨੂੰ ਮਹਿੰਗੀ ਪੈ ਗਈ। ਤਾਂ ਦੋਸਤੋ, ਸੋਸ਼ਲ ਮੀਡੀਆ ਦੀ ਵਰਤੋਂ ਬੜੇ ਸੋਚ ਸਮਝ ਕੇ ਕਰਿਆ ਕਰੋ, ਕਿਉਂਕਿ ਇਸ ਦੇ ਵਿੱਚ ਕੀਤੀ ਇੱਕ ਗਲਤੀ ਇਹ ਨਹੀਂ ਪਤਾ ਕਿੱਥੇ ਭੁਗਤਣੀ ਪੈ ਜੇ, ਤੇ ਉਹੀ ਚੀਜ਼ ਹੋਈ ਹੈ। ਇਹਨਾਂ ਨਰਸਾਂ ਨੂੰ ਆਪਣੀ ਨੌਕਰੀ ਤੋਂ ਹੱਥ ਧੋਣਾ ਪੈ ਗਿਆ ਸਿਰਫ ਇੱਕ ਬਾਂਦਰ ਦੇ ਨਾਲ ਬਣਾਈ ਹੋਈ ਇਸ ਵੀਡੀਓ ਨੇ। ਆਓ ਪਹਿਲਾਂ ਵੀਡੀਓ ਦੇਖਦੇ ਹਾਂ ਪੂਰੀ। ਦੇਖੋ ਜੀ, ਸਾਰੀਆਂ ਖੇਡਣ ਲੱਗ ਰਹੀਆਂ ਪੂਰੀਆਂ। ਇਹਨਾਂ ਦੇ ਭਾਅ ਦੀ ਤਾਂ ਚੌੜ ਚੱਲੀ ਜਾਂਦੀ ਹੈ ਵੀ ਮਜ਼ਾਕ ਮਜ਼ਾਕ 'ਚ ਵੀਡੀਓ ਬਣਾਤੀ, ਸਾਰੇ ਲੱਗੇ ਪਏ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਇਹ ਵੀਡੀਓ ਇਹਨਾਂ ਦੀ ਨੌਕਰੀ ਖੋਹ ਲੇਗੀ। ਤੇ ਇਸੇ ਤਰ੍ਹਾਂ ਫੇਰ ਕੀ ਹੋਇਆ ਵੀ ਸਸਪੈਂਡ ਹੋ ਗਈਆਂ ਤੇ ਮਾਮਲਾ ਯੂਪੀ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਇਆ ਵੀ ਬਾਂਦਰ ਦੇ ਨਾਲ ਬਣਾਤੀ ਰੀਲ ਤੇ ਸਾਰੀਆਂ ਹੋ ਗਈਆਂ ਸਸਪੈਂਡ। ਤਾਂ ਦੋਸਤੋ, ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ, ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।